ਕਿ ਜਿੱਥੇ ਇੱਕ ਪਾਸੇ ਅੱਜ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਕਿਸਾਨ ਸੜਕਾਂ ਦੇ ਉੱਤੇ ਉਤਰੇ ਹੋਏ ਨੇ।
ਫਿਰ ਕੀ ਕਰੀਏ, ਸੜਕਾਂ ਤੇ ਉਤਰਨਾ ਪੈਣਾ ਜਾਂ ਸਰਕਾਰਾਂ ਹੱਕ ਨਹੀਂ ਦਿੰਦੀਆਂ ਕਿਸਾਨਾਂ ਦਾ। ਉਧਰ ਸਾਡਾ Dallewal ਦਾ ਮਰਨ ਵਰਤ ਤੇ ਬੈਠਾ, ਉਹਨਾਂ ਬਾਰੇ ਕੋਈ ਸੋਚ ਨਹੀਂ ਰਿਹਾ। ਗਣਤੰਤਰ ਮਨਾਈ ਜਾਂਦੇ ਆ ਸਾਰੇ। ਇੰਨੇ ਕਿਸਾਨ ਪਹਿਲੋਂ ਭੁੱਖ ਹੜਤਾਲ ਤੇ ਬੈਠੇ ਸੀ।
ਕਿੰਨਾ ਕੁ ਕਾਫਲਾ ਅੱਜ ਹੈਗਾ ਟਰੈਕਟਰਾਂ ਦਾ ਇੱਥੇ?
ਇੱਥੇ 500 ਤੋਂ 600 ਟਰੈਕਟਰ ਹੈਗਾ ਜੀ।
ਕੀ ਲੱਗਦਾ ਹੈ ਕਿ ਜਿਸ ਤਰ੍ਹਾਂ Tractor March ਕੀਤਾ ਜਾ ਰਿਹਾ, ਸਰਕਾਰ ਦੇ ਕੰਨਾਂ ਤੱਕ ਜੂੰ ਖਿਸਕੂਗੀ, ਕੋਈ ਉਹਨਾਂ ਦੇ ਜੂੰ ਸਰਕੂਗੀ ਕਿ ਕੋਈ ਨਾ ਕੋਈ ਹੱਲ ਕਰੂਗੀ ਕੇਂਦਰ ਸਰਕਾਰ?
ਦੇਖੋ ਜੀ, ਅਸੀਂ ਤਾਂ ਲੱਗੇ ਆ, ਹੁਣ ਇਹ ਤਾਂ ਸਰਕਾਰ ਦੇ ਹੱਥ ਆ ਜੀ ਹੱਲ ਕਰਨਾ ਜਾਂ ਨਹੀਂ ਕਰਨਾ। ਜੇ ਸਾਡਾ ਆਗੂ ਬਚਾਉਣਾ ਜੀ ਤਾਂ ਕਰ ਦੇਣਗੇ, ਨਹੀਂ ਤਾਂ ਉਹਨਾਂ ਦੀ ਮਰਜ਼ੀ ਹੈ ਜੀ। ਹੁਣ ਅਸੀਂ ਕੀ ਕਰ ਸਕਦੇ ਹਾਂ, ਅਸੀਂ ਤਾਂ ਇਹੀ ਕੁਝ ਕਰ ਸਕਦੇ ਹਾਂ।
ਉਧਰ ਅੱਜ Dallewal ਸਾਹਿਬ ਦਾ ਜਿਹੜਾ ਮਰਨ ਵਰਤ ਹੈ, ਉਹ 62ਵੇਂ ਦਿਨ ਚ ਦਾਖਲ ਹੋ ਗਿਆ ਹੋਇਆ।
ਹਾਂਜੀ, ਬਿਲਕੁਲ ਜੀ। ਇੱਕ ਕਿਸਾਨ ਆਗੂ, ਆਪਣਾ ਅਸਲੀ ਕਿਸਾਨ ਆਗੂ ਜਿਹਨੂੰ ਕਹਿੰਦੇ ਆ, ਉਹ 62 ਦਿਨ ਤੋਂ ਮਰਨ ਵਰਤ ਤੇ ਬੈਠਾ। ਇਹ ਸਰਕਾਰਾਂ ਦੀਆਂ ਗੰਦੀਆਂ ਕਰਤੂਤਾਂ ਕਰਕੇ, ਜਿਹੜੀ ਵਾਅਦਾ ਖਿਲਾਫੀ ਕਰੀ ਆ ਸਰਕਾਰ ਨੇ, 13 ਮਹੀਨੇ 13 ਦਿਨ ਬੈਠ ਕੇ ਮੰਗਾਂ ਜੋ ਮਨਾਈਆਂ, 750 ਕਿਸਾਨ ਸ਼ਹੀਦ ਕਰਵਾਇਆ, 35, 37 ਦੇ ਲਗਭਗ ਹੁਣ ਸ਼ਹੀਦ ਕਰਵਾਤੇ। ਉਦੋਂ ਗਿਆ ਸਾਡੇ ਆਗੂ ਜਿਹੜੇ ਨੇ ਸਰਦਾਰ Jagjit Singh Dallewal, ਉਹ ਮਤਲਬ ਉਹਨਾਂ ਨੂੰ ਆਖਰ ਥੱਕ ਹਾਰ ਕੇ ਮਰਨ ਵਰਤ ਤੇ ਬੈਠਣਾ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ।
ਜਿਹੜਾ SKM ਰਾਜਨੀਤਿਕ ਹੈ, ਉਹਨਾਂ ਦਾ ਸਾਥ ਮਿਲ ਰਿਹਾ ਅੱਜ, ਉਹਨਾਂ ਦੇ ਵੱਲੋਂ ਵੀ Tractor March ਕੀਤੇ ਜਾ ਰਹੇ ਨੇ ਦੇਸ਼ ਭਰ ਦੇ ਵਿੱਚ।
ਇਹ ਤਾਂ ਜੀ ਹੁਣ ਪਤਾ ਨਹੀਂ, ਯਾਨੀ ਅਸੀਂ Dallewal ਸਾਹਿਬ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਨ ਵਾਸਤੇ Tractor March ਕਰ ਰਹੇ ਹਾਂ। ਸਾਡੀ ਤਾਂ ਜਥੇਬੰਦੀ ਉਹ ਆ, ਅਸੀਂ ਤਾਂ ਉਹਨਾਂ ਦੇ ਖਾਤਰ ਹੀ ਲੜਾਂਗੇ, ਉਹਨਾਂ ਮੰਗਾਂ ਨੂੰ ਲੈ ਕੇ ਲੜਾਂਗੇ।
ਪਹਿਲਾਂ ਵੀ ਬੜੀਆਂ ਮੁਲਾਕਾਤਾਂ ਹੋਈਆਂ, ਗੱਲਬਾਤ ਦਾ ਸਿਲਸਿਲਾ ਜਾਰੀ ਰਿਹਾ, ਲਗਾਤਾਰ ਕੇਂਦਰ ਦੇ ਨੁਮਾਇੰਦੇ ਆਉਂਦੇ ਰਹੇ, ਗੱਲਬਾਤ ਹੋਈ, ਪਰ ਮੀਟਿੰਗਾਂ ਬੇਸਿੱਟਾ ਹੀ ਰਹੀਆਂ ਸਨ।
ਬਿਲਕੁਲ ਜੀ, ਬੇਸਿੱਟਾ ਰਹੀਆਂ ਨੇ ਮੀਟਿੰਗਾਂ ਤੇ ਸਰਕਾਰਾਂ ਚਾਹੁੰਦੀਆਂ ਪਤਾ ਨਹੀਂ ਸਾਡੇ ਕਿਸਾਨਾਂ ਦੇ ਖੂਨ ਦੀਆਂ ਪਿਆਸੀਆਂ ਨੇ। ਅਸੀਂ ਤਾਂ ਸਾਰੇ ਹੀ ਮਰਨ ਵਰਤ ਤੋਂ ਬੈਠਣ ਤੇ ਬੈਠੇ ਸੀ, 122 ਹੋਰ ਵੀ ਬੈਠੇ ਸੀ, ਹੋਰ ਵੀ ਬੈਠਣ ਨੂੰ ਤਿਆਰ ਸੀਗੇ, ਜਿਨ੍ਹਾਂ ਦੀ ਗਿਣਤੀ ਲਾਈਨ ਬਹੁਤ ਲੰਬੀ ਸੀਗੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚੰਨਾ ਸਵਾਗਤ ਕਰਦਾ। ਅੱਜ ਦੇਸ਼ ਭਰ ਦੇ ਵਿੱਚ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ, ਟਰੈਕਟਰਾਂ ਨੂੰ ਲੈ ਕੇ ਸੜਕਾਂ ਤੇ ਉਤਰੇ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ, ਅਸੀਂ ਸਮਰਾਲਾ ਦੇ ਨੇੜੇ ਘੁਲਾਲ ਟੋਲ ਪਲਾਜ਼ਾ ਦੇ ਉੱਤੇ ਮੌਜੂਦ ਆ, ਜਿੱਥੇ BKU Sidhupur ਹੋਵੇ, ਚਾਹੇ ਉਹ ਜੇ ਗੱਲ ਕਰੀਏ ਭਾਰਤੀ ਕਿਸਾਨ ਯੂਨੀਅਨ ਜਿਹੜੀ ਗੈਰ ਰਾਜਨੀਤਿਕ ਹੈ, ਜਿਨ੍ਹਾਂ ਦੇ Dallewal ਸਾਹਿਬ ਜਿਹੜੇ ਕਿ khanauri border ਦੇ ਉੱਤੇ ਲਗਾਤਾਰ ਅੱਜ ਉਹਨਾਂ ਦਾ 62ਵਾਂ ਦਿਨ ਹੈ, ਉਹਨਾਂ ਦਾ ਮਰਨ ਵਰਤ 62ਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਉਹ ਆਪਣੀਆਂ ਮੰਗਾਂ ਨੂੰ ਲੈ ਕੇ khanauri border ਤੇ ਮਰਨ ਵਰਤ ਤੇ ਬੈਠੇ ਹੋਏ ਨੇ। ਤਾਂ ਘੁਲਾਲ ਟੋਲ ਪਲਾਜ਼ਾ ਦੇ ਉੱਤੇ ਇੱਕ ਵੱਡੀ ਗਿਣਤੀ ਦੇ ਵਿੱਚ Tractor March ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਟਰੈਕਟਰ ਹੀ ਟਰੈਕਟਰ ਜਿਹੜੇ ਨੇ ਉਹ ਨਜ਼ਰ ਆ ਰਹੇ ਹੋਣਗੇ। ਬਾਈ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਬਾਈ ਜੀ, ਕਿ ਜਿੱਥੇ ਇੱਕ ਪਾਸੇ ਅੱਜ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਕਿਸਾਨ ਸੜਕਾਂ ਦੇ ਉੱਤੇ ਉਤਰੇ ਹੋਏ ਨੇ।
ਫਿਰ ਕੀ ਕਰੀਏ, ਸੜਕਾਂ ਦੇ ਉਤਰਨਾ ਪੈਣਾ ਜਾਂ ਸਰਕਾਰਾਂ ਹੱਕ ਨਹੀਂ ਦਿੰਦੀਆਂ ਕਿਸਾਨਾਂ ਦਾ। ਉਧਰ ਸਾਡਾ Dallewal ਦਾ ਮਰਨ ਵਰਤ ਤੇ ਬੈਠਾ, ਉਹਨਾਂ ਬਾਰੇ ਕੋਈ ਸੋਚ ਨਹੀਂ ਰਿਹਾ। ਗਣਤੰਤਰ ਮਨਾਈ ਜਾਂਦੇ ਆ ਸਾਰੇ। ਇੰਨੇ ਕਿਸਾਨ ਪਹਿਲੋਂ ਭੁੱਖ ਹੜਤਾਲ ਤੇ ਬੈਠੇ ਸੀ। ਠੀਕ ਆ ਜੀ, ਹੁਣ ਕੀ ਕਰ ਸਕਦੇ ਆ ਕਿਸਾਨ ਤਾਂ ਹੁਣ ਸੜਕਾਂ ਤੇ ਉਤਰਨਗੇ, ਹੋਰ ਕੀ ਕਰ ਸਕਦੇ ਆ ਜੀ।
ਕਿੰਨਾ ਕੁ ਕਾਫਲਾ ਅੱਜ ਹੈਗਾ ਟਰੈਕਟਰਾਂ ਦਾ ਇੱਥੇ?
ਇੱਥੇ 500 ਤੋਂ 600 ਟਰੈਕਟਰ ਹੈਗਾ ਜੀ।
ਕਿਹੜੀ ਜਗ੍ਹਾ ਦੇ ਉੱਤੇ ਜਾਵੇਗਾ ਇਹ ਕਾਫਲਾ ਇੱਥੋਂ ਟੋਲ ਪਲਾਜ਼ੇ ਤੋਂ?
ਬਸ ਇਹ ਸਮਰਾਲੇ ਤੋਂ ਵਾਪਸ ਹੋ ਜਾਣਾ ਜੀ।
ਕੀ ਲੱਗਦਾ ਕਿ ਜਿਸ ਤਰ੍ਹਾਂ Tractor March ਕੀਤਾ ਜਾ ਰਿਹਾ, ਸਰਕਾਰ ਦੇ ਕੰਨਾਂ ਤੱਕ ਜੂੰ ਖਿਸਕੂਗੀ, ਕੋਈ ਉਹਨਾਂ ਦੇ ਜੂੰ ਸਰਕੂਗੀ ਕਿ ਕੋਈ ਨਾ ਕੋਈ ਹੱਲ ਕਰੂਗੀ ਕੇਂਦਰ ਸਰਕਾਰ ਕਿਵੇਂ?
ਦੇਖੋ ਜੀ, ਅਸੀਂ ਤਾਂ ਲੱਗੇ ਆ, ਹੁਣ ਇਹ ਤਾਂ ਸਰਕਾਰ ਦੇ ਹੱਥ ਆ ਜੀ ਹੱਲ ਕਰਨਾ ਜਾਂ ਨਹੀਂ ਕਰਨਾ। ਜੇ ਸਾਡਾ ਆਗੂ ਬਚਾਉਣਾ ਜੀ ਤਾਂ ਕਰ ਦੇਣਗੇ, ਨਹੀਂ ਤਾਂ ਉਹਨਾਂ ਦੀ ਮਰਜ਼ੀ ਹੈ ਜੀ। ਹੁਣ ਅਸੀਂ ਕੀ ਕਰ ਸਕਦੇ ਹਾਂ, ਅਸੀਂ ਤਾਂ ਇਹੀ ਕੁਝ ਕਰ ਸਕਦੇ ਹਾਂ।
ਤਾਂ ਬਿਲਕੁਲ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਗੱਲਬਾਤ ਕਰ ਲੈਂਦੇ ਆ, BKU Sidhupur ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣ ਲੈਂਦੇ ਆ। ਤਾਂ ਜਿਹੜੇ ਸੁਪਿੰਦਰ ਸਿੰਘ ਨੇ ਜ਼ਿਲ੍ਹਾ ਪ੍ਰਧਾਨ BKU Sidhupur ਦੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ Tractor March ਕੀਤਾ ਜਾ ਰਿਹਾ ਹੈ।
5 ਮਿੰਟ ਦਾ ਸਮੇਂ ਦੇ
ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਨੇ ਆ। ਲੰਬੀ ਲਾਈਨਾਂ ਜਿਹੜੀਆਂ ਨੇ ਟੋਲ ਪਲਾਜ਼ੇ ਦੇ ਉੱਤੇ ਟਰੈਕਟਰਾਂ ਦੀਆਂ ਲੱਗ ਚੁੱਕੀਆਂ ਨੇ। Tractor March ਨੂੰ ਲੈ ਕੇ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਾਈ, Tractor March ਕੀਤਾ ਜਾ ਰਿਹਾ ਹੈ, ਉਧਰ ਅੱਜ Dallewal ਸਾਹਿਬ ਦਾ ਜਿਹੜਾ ਮਰਨ ਵਰਤ ਹੈ ਉਹ 62ਵੇਂ ਦਿਨ ਚ ਦਾਖਲ ਹੋ ਗਿਆ ਹੋਇਆ।
ਹਾਂਜੀ ਬਿਲਕੁਲ ਜੀ, ਇੱਕ ਕਿਸਾਨ ਆਗੂ ਆਪਣਾ ਅਸਲੀ ਕਿਸਾਨ ਆਗੂ ਜਿਹਨੂੰ ਕਹਿੰਦੇ ਆ, ਉਹ 62 ਦਿਨ ਤੋਂ ਮਰਨ ਵਰਤ ਤੇ ਬੈਠਾ। ਇਹ ਸਰਕਾਰਾਂ ਦੀਆਂ ਗੰਦੀਆਂ ਕਰਤੂਤਾਂ ਕਰਕੇ ਜਿਹੜੀ ਵਾਅਦਾ ਖਿਲਾਫੀ ਕਰੀ ਆ ਸਰਕਾਰ ਨੇ, 13 ਮਹੀਨੇ 13 ਦਿਨ ਬੈਠ ਕੇ ਮੰਗਾਂ ਜੋ ਮਨਾਈਆਂ, 750 ਕਿਸਾਨ ਸ਼ਹੀਦ ਕਰਵਾਇਆ, 35 37 ਦੇ ਲਗਭਗ ਹੁਣ ਸ਼ਹੀਦ ਕਰਵਾਤੇ। ਉਦੋਂ ਗਿਆ ਸਾਡੇ ਆਗੂ ਜਿਹੜੇ ਨੇ ਸਰਦਾਰ Jagjit Singh Dallewal, ਉਹ ਮਤਲਬ ਉਹਨਾਂ ਨੂੰ ਆਖਰ ਹੱਥ ਥੱਕ ਹਾਰ ਕੇ ਮਰਨ ਵਰਤ ਤੇ ਬੈਠਣਾ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਜਿਹੜੀਆਂ ਸਰਕਾਰ 2014 ਤੋਂ ਵਾਅਦਾ ਕਰਦੀ ਆ, ਅੰਦੋਲਨ ਵੀ ਲੜਿਆ, 750 ਕਿਸਾਨ ਵੀ ਸ਼ਹੀਦ ਕਰਾਇਆ, ਤਾਂ ਹੁਣ ਅੱਜ ਆਪਣੀ ਜਾਨ ਦੀ ਬਾਜੀ ਲੈ ਕੇ ਉਹ ਘਟੀਆ ਸਰਕਾਰਾਂ ਦੀਆਂ ਕਰਤੂਤਾਂ ਕਰਕੇ ਉਹਨਾਂ ਨੇ ਬਿਠਾਇਆ ਮਰਨ ਵਰਤ ਤੇ Dallewal ਸਾਹਿਬ।
ਕਿੰਨਾ ਕੁ ਕਾਫਲਾ ਅੱਜ ਟਰੈਕਟਰਾਂ ਦਾ ਅੱਜ ਹੈਗਾ ਇਸ ਮਾਰਚ ਦੇ ਵਿੱਚ?
ਇਸ ਟਾਈਮ ਸਾਡੇ ਕੋਲ ਜਿਹੜੀ ਗਿਣਤੀ ਆਈ ਆ 1100 ਦੇ ਲਗਭਗ ਅੱਗੇ ਆਈ ਆ, ਤੇ ਹਜੇ ਕੋਈ ਵੀਰ ਲਿਖਾ ਰਹੇ ਨੇ, ਪਿੱਛੇ ਵਾਲੇ ਨਹੀਂ ਲਿਖਾ ਕੇ ਗਏ ਹਜੇ।
ਜਿਹੜਾ SKM ਰਾਜਨੀਤਿਕ ਹੈ ਉਹਨਾਂ ਦਾ ਸਾਥ ਮਿਲ ਰਿਹਾ ਅੱਜ, ਉਹਨਾਂ ਦੇ ਵੱਲੋਂ ਵੀ Tractor March ਕੀਤੇ ਜਾ ਰਹੇ ਨੇ ਦੇਸ਼ ਭਰ ਦੇ ਵਿੱਚ।
ਇਹ ਤਾਂ ਜੀ ਹੁਣ ਪਤਾ ਨਹੀਂ, ਯਾਨੀ ਅਸੀਂ Dallewal ਸਾਹਿਬ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਨ ਵਾਸਤੇ Tractor March ਕਰ ਰਹੇ ਹਾਂ। ਸਾਡੀ ਤਾਂ ਜਥੇਬੰਦੀ ਉਹ ਆ, ਅਸੀਂ ਤਾਂ ਉਹਨਾਂ ਦੇ ਖਾਤਰ ਹੀ ਲੜਾਂਗੇ, ਉਹਨਾਂ ਮੰਗਾਂ ਨੂੰ ਲੈ ਕੇ ਲੜਾਂਗੇ। ਤੇ ਉਹਨਾਂ ਨੇ ਕਿਸ ਕਰਕੇ ਅੱਜ Tractor March ਕੱਢਿਆ ਇਹ ਉਹੀ ਦੱਸ ਸਕਣਗੇ ਬਿਹਤਰ, ਤਾਂ ਉਹਨਾਂ ਨੂੰ ਹੀ ਪਤਾ ਵੀ ਅਸੀਂ Dallewal ਸਾਹਿਬ ਦੇ ਜਿਹੜਾ ਖਨੌਰੀ ਵਾਲੀਆਂ ਜਿਹੜੀਆਂ ਮੰਗਾਂ ਨੇ, ਜਿਹੜੀਆਂ ਆਪਣੇ ਰਹਿੰਦੀਆਂ ਮੰਗਾਂ ਨੂੰ ਲੈ ਕੇ Tractor March ਕੱਢਿਆ ਜਾਂ ਕਿਸੇ ਹੋਰ ਮੰਗ ਨੂੰ ਲੈ ਕੇ ਕੱਢਿਆ।
ਹਾਲਾਤ ਕਿਵੇਂ ਦੇ ਨੇ Dallewal ਸਾਹਿਬ ਦੇ ਹੁਣ? ਤੁਹਾਡੀ ਮੁਲਾਕਾਤ ਹੋਈ ਹੈ? ਅੱਜ ਕੱਲ ਦੀ ਗੱਲ ਕਰੀਏ।
ਥੋੜੀ ਜਿਹੀ ਆਵਾਜ਼ ਦੇ ਵਿੱਚ ਫਰਕ ਪਿਆ, ਸਿਹਤ ਹਜੇ ਇੰਨ ਬਿੰਨੇ ਆ, ਸਿਹਤ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਜਿਵੇਂ ਸਿਹਤ ਹੈਗੀ ਆ ਉਸੇ ਤਰੀਕੇ ਨਾਲ। ਕਿਉਂ ਉਹਨਾਂ ਨੇ ਡ੍ਰਿਪ ਸਿਰਫ ਉਹਨਾਂ ਨੇ ਜਿਹੜੀ ਵੋਮਟਿੰਗ ਉਲਟੀ ਆ ਰਹੀ ਸੀ ਉਹਨੂੰ ਰੋਕਣ ਨੂੰ ਬਾਅਦ ਡ੍ਰਿਪ ਲੱਗੀ ਆ, ਇੱਕ ਦਵਾਈ ਲਈ ਆ, ਉਹ ਪ੍ਰੋਬਲਮ ਦੀ ਦਵਾਈ ਲਈ ਆ, ਬਾਕੀ ਤਾਂ ਸੇਮ ਹੀ ਆ।
14 ਤਰੀਕ ਨੂੰ ਕੇਂਦਰ ਦੇ ਨਾਲ ਜਿਹੜੀ ਗੱਲਬਾਤ ਦਾ ਵੀ ਸੱਦਾ ਦਿੱਤਾ ਗਿਆ, ਚੰਡੀਗੜ੍ਹ ਦੇ ਵਿੱਚ ਗੱਲਬਾਤ ਵੀ ਹੋਣੀ ਹੈ, ਕੀ ਲੱਗਦਾ ਕਿ ਹੱਲ ਨਿਕਲੂਗਾ?
ਦੇਖੋ, ਜਦੋਂ ਚਿੱਠੀ ਦੇਣਾ ਸੀ ਉਹਨਾਂ ਨੇ ਪੋਜ਼ਿਟਿਵ ਰੱਖੀ ਆ ਗੱਲ, ਲੱਗਦਾ ਵੀ ਆ ਵੀ ਹੋਊਗੀ। ਬਾਕੀ ਸਰਕਾਰਾਂ ਦਾ ਵਿਸ਼ਵਾਸ ਕੌਣ ਕਰ ਸਕਦਾ, ਇਹ ਤਾਂ ਉਹਨੂੰ ਨਹੀਂ ਪਤਾ।
ਪਹਿਲਾਂ ਵੀ ਬੜੀਆਂ ਮੁਲਾਕਾਤਾਂ ਹੋਈਆਂ, ਗੱਲਬਾਤ ਦਾ ਸਿਲਸਿਲਾ ਜਾਰੀ ਰਿਹਾ, ਲਗਾਤਾਰ ਕੇਂਦਰ ਦੇ ਨੁਮਾਇੰਦੇ ਆਂਦੇ ਰਹੇ, ਗੱਲਬਾਤ ਹੋਈ, ਪਰ ਮੀਟਿੰਗਾਂ ਬੇਸਿੱਟਾ ਹੀ ਰਹੀਆਂ ਸਾਰੀਆਂ।
ਬਿਲਕੁਲ ਜੀ, ਬੇਸਿੱਟਾ ਰਹੀਆਂ ਨੇ ਮੀਟਿੰਗਾਂ ਤੇ ਸਰਕਾਰਾਂ ਚਾਹੁੰਦੀਆਂ ਪਤਾ ਨਹੀਂ ਸਾਡੇ ਕਿਸਾਨਾਂ ਦੇ ਖੂਨ ਦੀਆਂ ਪਿਆਸੀਆਂ ਨੇ। ਅਸੀਂ ਤਾਂ ਸਾਰੇ ਹੀ ਮਰਨ ਵਰਤੋਂ ਬੈਠਣ ਤੇ ਬੈਠੇ ਸੀ, 122 ਹੋਰ ਵੀ ਬੈਠੇ ਸੀ, ਹੋਰ ਵੀ ਬੈਠਣ ਨੂੰ ਤਿਆਰ ਸੀਗੇ, ਜਿਨ੍ਹਾਂ ਦੀ ਗਿਣਤੀ ਲਾਈਨ ਬਹੁਤ ਲੰਬੀ ਸੀਗੀ। ਤਾਂ Dallewal ਸਾਹਿਬ ਨੇ ਸ਼ਰਤ ਰੱਖ ਕੇ ਸਾਡੇ ਤੋਂ ਟ੍ਰੀਟਮੈਂਟ ਲੈਣ ਕਰਕੇ, ਇੱਕ ਡੇਟ ਲੈਣ ਕਰਕੇ ਸਾਨੂੰ ਉਠਾਲ ਦਿੱਤਾ ਗਿਆ। ਪਰ ਅਸੀਂ ਕਹਿੰਦੇ ਆ ਵੀ ਅਸੀਂ ਹੋਰ ਵੀ ਸ਼ਹੀਦੀਆਂ ਦੇ ਦੋਗੇ, ਪਰ ਸਾਡੀਆਂ ਕਿਸਾਨਾਂ ਦੀਆਂ ਕਿਸਾਨੀ ਜਿਉਂਦੀ ਰੱਖਣ ਵਾਸਤੇ, ਸਾਨੂੰ MSP ਵਾਸਤੇ, ਸਾਨੂੰ ਸਵਾਮੀਨਾਥਨ ਕਮਿਸ਼ਨ ਦੀ ਔਰ ਕਰਜ਼ਾ ਮਾਫੀ ਦੀਆਂ ਮੰਗਾਂ ਨੂੰ ਮੰਨ ਲੈਣਾ ਆ। ਸ਼ਹੀਦੀਆਂ ਦੇਣ ਨੂੰ ਅਸੀਂ ਨੇਕ ਹੀ ਤਿਆਰ ਆ।
Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦਾ ਅੱਜ ਇੱਕ ਬਿਆਨ ਆਇਆ, ਕਹਿੰਦੇ ਕੇਂਦਰ ਨੂੰ ਗੱਲਬਾਤ ਕਰਨੀ ਚਾਹੀਦੀ ਹੈ ਕਿਸਾਨਾਂ ਦੇ ਨਾਲ, ਉਹਨਾਂ ਦੇ ਜਿਹੜੇ ਟਰੈਕਟਰਾਂ ਦੇ ਮੂੰਹ ਨੇ ਉਹ Delhi ਨੂੰ ਨਹੀਂ ਹੋਣੇ ਚਾਹੀਦੇ, ਖੇਤਾਂ ਵੱਲ ਨੂੰ ਹੋਣੇ ਚਾਹੀਦੇ ਨੇ।
ਬਿਲਕੁਲ ਜੀ, ਸਹੀ ਕਿਹਾ ਉਹਨਾਂ ਨੇ, ਪਰ ਸਮਝ ਸਾਡੇ ਤੋਂ ਉੱਪਰ ਦੀ ਗੱਲ ਆ ਥੋੜੀ ਜਿਹੀ ਉਹ। ਤੇ ਕਈ ਵਾਰੀ ਤਾਂ ਸਾਡੇ ਮੁੱਖ ਮੰਤਰੀ ਕਿਸ ਤਰ੍ਹਾਂ ਬਿਆਨ ਦੇ ਦਿੰਦੇ ਨੇ, ਕਦੇ ਕਿਸ ਤਰ੍ਹਾਂ ਦੇ ਦਿੰਦੇ ਨੇ, ਕਿਉਂਕਿ 26 ਨਵੰਬਰ ਨੂੰ ਜਿਹੜੀ ਘਟੀਆ ਹਰਕਤ ਕਰੀ ਸਰਕਾਰ ਨੇ, ਇੱਕ ਕਹਿ ਟ੍ਰੀਟਮੈਂਟ ਦੇ ਨਾਂ ਦੇ ਉੱਤੇ ਸਰਦਾਰ Jagjit Singh Dallewal ਨੂੰ ਅਗਵਾ ਕੀਤਾ, ਉਹ ਸਾਰੇ ਕਿਸਾਨਾਂ ਦੇ ਯਾਦ ਜ਼ਿਹਨ ਵਿੱਚ ਆ, ਯਾਦ ਆ, ਕੋਈ ਨਹੀਂ ਭੁੱਲੂਗਾ। ਤਾਂ ਜਿਹਦੇ ਵਿੱਚ ਇੱਕ DMC hospital ਨੂੰ ਇੱਕ ਪੁਲਿਸ ਤੇ ਸਾਰੇ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਅਸੀਂ, Tractor March ਕੀਤਾ ਜਾ ਰਿਹਾ ਸਰਦਾਰ Jagjit Singh Dallewal ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਨ ਦੇ ਲਈ ਇਹ Tractor March ਜਿਹੜਾ ਹੈ ਘੁਲਾਲ ਟੋਲ ਪਲਾਜ਼ਾ ਤੋਂ ਸਮਰਾਲੇ ਤੱਕ ਪਹੁੰਚੇਗਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।